ਪਹਾੜਾਂ ਦਾ ਇੰਨਾ ਘੈਂਟ ਵਿਊ ਆ, ਬੜਾ ਜ਼ਿਆਦੇ ਬਾਬਾ, ਪੂਰਾ ਨਜ਼ਾਰਾ ਆ ਰਿਹਾ ਯਾਰ ਪੂਰਾ। ਝਰਨੇ ਮਿਲ ਰਹੇ ਨੇ ਹੇਮਕੁੰਟ ਸਾਹਿਬ ਨੂੰ ਜਾਂਦੇ ਜਾਂਦੇ, ਬਹੁਤ ਸੋਹਣੇ ਝਰਨੇ। ਤੇ ਇਹ ਛੋਟਾ ਜਿਹਾ ਝਰਨਾ ਆ, ਪਹਿਲਾਂ ਵੀ ਵਧੀਆ ਸੀਗਾ। ਇਹ ਪਹਾੜਾਂ ਤੋਂ ਪਾਣੀ ਆਉਂਦਾ। ਅਸੀਂ ਪਿੱਛੇ ਜੇ ਰੁਕੇ ਸੀਗੇ, ਉੱਥੇ ਟੂਟੀਆਂ ਪਾਈਪਾਂ ਰਾਹੀਂ ਪਾਣੀ ਆਉਂਦਾ, ਜਮੀ ਇੰਨਾ ਸਵਾਦ ਪਾਣੀ ਦੀ ਗੱਲ ਵੀ ਪੀ ਜਾ, ਬਹੁਤ ਅੱਛਾ ਹੈ। ਝਰਨਾ ਦੇਖਣ ਤੋਂ ਬਾਅਦ ਆਪਾਂ ਲਾਈ ਥੋੜੀ ਜਿਹੀ ਰੇਸ, ਕੱਢਿਆ ਮੋਟਰਸਾਈਕਲ ਅੱਗੇ, ਮੌਜ ਮਸਤੀ ਕਰਦੇ ਹੋਏ ਜਾਂਦੇ ਹੋਏ ਅੱਗੇ। ਵਿਊ ਦੇਖੋ ਜੀ ਕਿੰਨਾ ਸੋਹਣਾ ਆ, ਬੜਾ ਸੋਹਣਾ ਵਿਊ ਸੀਗਾ। ਉਹ ਸਾਹਮਣੇ ਦੇਖੋ ਪਹਾੜ ਤੇ ਸੌਂ ਪੈਂਦੀ, ਬਾਕੀ ਕਿਤੇ ਕਿਤੇ ਧੁੱਪ ਪੈਂਦੀ, ਬੜਾ ਘੈਂਟ ਲੱਗਦਾ ਸੀਗਾ। ਤੇ ਨਦੀ ਨਾਲ ਨਾਲ ਪਹਾੜ, ਰਸਤਾ ਥੋੜਾ ਜਿਹਾ ਖਤਰਨਾਕ ਸੀਗਾ। ਬੱਦਲਾਂ ਦਾ ਦੇਖੋ ਪੈਂਦਾ ਭੁਲੇਖਾ, ਕੈਨੇਡਾ ਵਾਲੇ ਬੱਦਲਾਂ ਦਾ ਲੱਗਦਾ ਜਿਵੇਂ ਕੈਨੇਡਾ ਕੈਨੇਡਾ ਦੀਆਂ ਪਹਾੜੀਆਂ 'ਚ ਫਿਰਦੇ ਹੁੰਦੇ ਆ। ਬਾਹਲਾ ਸੋਹਣਾ ਵਿਊ ਸੀਗਾ। ਰਸਤਾ ਵੀ ਬੜੀ ਦੂਰ ਦਾ ਸੀਗਾ, ਤਿੰਨ ਸੌ ਕਿਲੋਮੀਟਰ ਦਾ ਰਸਤਾ ਤੈਅ ਕੀਤਾ ਸੀ ਇੱਕ ਦਿਨ ਦੇ ਵਿੱਚ। ਬੜਾ ਔਖਾ ਲੱਗਿਆ ਥੋੜਾ, ਮੋਟਰਸਾਈਕਲ ਤੇ ਬੈਠਣਾ ਤੁਹਾਨੂੰ ਪਤਾ ਹੀ ਹੈ ਜੀ ਔਖਾ ਹੁੰਦਾ, ਇਹਦਾ ਫਿਰ ਵੀ ਤਿੰਨ ਸੌ ਕਿਲੋਮੀਟਰ ਦਾ ਰਸਤਾ ਸੀਗਾ। ਤੇ ਬੜੀਆਂ ਬੜੀਆਂ ਘੈਂਟ ਲੋਕੇਸ਼ਨਾਂ ਆਈਆਂ, ਬਹੁਤ ਸੋਹਣੇ ਸੋਹਣੇ ਵਿਊ, ਪਹਾੜਾਂ ਵਿੱਚ ਘਰ, ਇਹ ਬਾਹਲੇ ਸੋਹਣੇ ਲੱਗਦੇ ਸੀਗੇ। ਰਾਤ ਨੂੰ ਤਾਂ ਬਾਹਲੇ ਸੋਹਣੇ ਲੱਗਦੇ ਹੈਗੇ ਇਹ, ਜਦੋਂ ਇਹਨਾਂ ਦੀ ਲਾਈਟਿੰਗ ਹੁੰਦੀ ਆ ਨਾ, ਬਾਹਲਾ ਘੈਂਟ ਲੱਗਦਾ। ਬਹੁਤ ਹੀ ਸੋਹਣੇ ਵਿਊ ਨੇ ਰਸਤੇ ਦੇ ਵਿੱਚ, ਜ਼ਰੂਰ ਜਾਇਓ। ਰੁਕੇ ਸੀਗੇ, ਲੰਗਰ ਲੱਗਿਆ ਸੀ ਚਾਹ ਦਾ, ਚਾਹ ਪੀ ਲਈ ਮੈਂ ਕਿਹਾ, ਤੇ ਨਾਲ ਜਲੇਬੀਆਂ ਸੀ। ਬਾਈ ਖੜੇ ਨੇ ਆਪਣੇ ਮੋਹਾਲੀ ਦੇ ਬਾਈ ਨੇ ਸਾਰੇ। ਜਲੇਬੀਆਂ ਬਹੁਤ ਟੇਸਟੀ ਨੇਗੀਆਂ। ਇਹ ਰਹਿ ਗਿਆ ਸੌ ਕਿਲੋਮੀਟਰ ਹੇਮਕੁੰਟ ਸਾਹਿਬ, ਚੱਲਦੇ ਆਂਗੇ। ਬਾਈ ਉੱਥੇ ਹੀ ਆਏ ਨੇਗੇ।
ਕਿੰਨੇ ਕਿਲੋਮੀਟਰ ਰਹਿ ਗਿਆ ਜਦੋਂ?
ਵੀਰੇ ਵੀਰ ਸੌ ਪੂਰਾ ਸੌ
ਸੌ ਪੂਰਾ।
ਕਿਵੇਂ ਰਿਹਾ ਵੀਰੇ? ਵਧੀਆ ਰਿਹਾ ਤੁਹਾਡਾ ਮੱਥਾ ਵਧੀਆ ਟੇਕਿਆ?
ਹਾਂਜੀ ਹਾਂਜੀ ਉੱਪਰ ਨਾ ਜਾਇਓ ਵੀਰੇ ਤੁਸੀਂ, ਉੱਥੇ ਰੁਕ ਜਾਓ, ਜੋਸ਼ੀ ਮਠ ਰੁਕ ਜਾਓ।
ਰੁਕਣਾ ਪੈ ਗਿਆ ਪਹਿਲਾਂ।
ਉੱਥੇ ਤੇ ਤੁਹਾਨੂੰ ਦਸ ਕਿਲੋਮੀਟਰ ਰਹਿ ਗਿਆ, ਉੱਥੇ ਨਹਾ ਧੋ ਕੇ ਸਵੇਰੇ ਉੱਥੇ ਚੱਲ ਜਿਓ, ਸਿੱਧੀ ਚੜਾਈ ਸ਼ੁਰੂ ਕਰ।
ਠੀਕ। ਹਾਂ, ਤੁਰ ਕੇ ਉਹ ਤੁਰ ਕੇ ਜਾਣਾ ਪੈ ਗਿਆ ਨਾ ਵੀਰੇ।
ਨਾ ਨਾ ਨਾ, ਮੋਟਰਸਾਈਕਲ ਲਈ ਉੱਥੋਂ ਮੋਟਰਸਾਈਕਲ ਜੋਸ਼ੀ ਮੱਟ ਤੋਂ ਗਾਹਾਂ ਗੋਬਿੰਦ ਘਾਟ ਆਊਗਾ,
ਮੋਟਰਸਾਈਕਲ ਜਾਣਗੇ ਉੱਥੋਂ ਵੀ। ਹਾਂਜੀ ਹਾਂ, ਅਸੀਂ ਮੈਂ ਕਹਿਣਾ ਗੋਬਿੰਦ ਘਾਟ ਦੀ ਲੰਘ ਜਾਂਗੇ ਹੁਣ ਸਿੱਧਾ,
ਰਾਤ ਨੂੰ ਸਫ਼ਰ ਹੈ
ਹਨੇਰਾ ਹੋ ਜਾਣਾ। ਚਲੋ ਦੇਖਦੇ ਆਂ ਵੀਰੇ।
ਜੋਸ਼ੀ ਮਠ ਰੁਕ ਜਾਓ ਦਸ ਕਿਲੋਮੀਟਰ ਪਹਿਲਾਂ।
ਠੀਕ ਆ ਵੀਰ ਜੀ, ਧੰਨਵਾਦ ਬਾਈ। ਆ ਥੋੜਾ ਜਿਹਾ ਰਸਤਾ ਖਰਾਬ ਸੀਗਾ ਜਦੋਂ ਦੇ ਅਸੀਂ ਆਏ ਆਂਗੇ, ਸਾਨੂੰ ਇੱਕ ਥੋੜਾ ਜਿਹਾ ਪਹਿਲਾਂ ਮਿਲਿਆ ਸੀਗਾ ਖਰਾਬ ਰਸਤਾ, ਜਮੀ ਥੋੜਾ ਜਿਹਾ ਆ, ਕਹ ਲਓ ਵੀ ਸੌ ਮੀਟਰ ਵੀ ਨਹੀਂ ਹੈਗਾ, ਸੌ ਮੀਟਰ ਮੰਨ ਕੇ ਚਲੋ ਵੀ ਹੈਗਾ। ਇਹ ਇੱਥੋਂ ਖਰਾਬ ਹੋਣ ਕਰਕੇ ਥੋੜਾ ਜਿਹਾ ਹਨਾ ਉਹਦੇ ਕਰਕੇ ਹੋ ਗਿਆ। ਤੇ ਇੱਥੇ ਵੀ ਥੋੜਾ ਜਿਹਾ ਕੰਮ ਚੱਲਦਾ ਪਿਆ, ਦੇਖੋ ਆਂਦੇ ਸਾਨੂੰ ਇਹ ਵੀ ਕੰਮ ਚੱਲਦਾ ਪਿਆ। ਪਹਾੜ ਪਹਾੜਾਂ ਤੋਂ ਬੱਟੇ ਡਿੱਗ ਜਾਂਦੇ ਆ, ਬੜੇ ਬੜੇ ਪੱਥਰ। ਏਦਾਂ ਦੀ ਪਰ ਪ੍ਰੋਬਲਮ ਨਹੀਂ ਹੈਗੀ ਕੋਈ, ਬਹੁਤ ਵਧੀਆ ਰੋਡ ਬਣੇ ਹੋਏ ਨੇ, ਸਾਰਾ ਕੁਝ ਵਧੀਆ ਹੈਗਾ। ਆਓ ਕੋਈ ਚੱਕਰ ਨਹੀਂ, ਮੋਟਰਸਾਈਕਲਾਂ ਤੇ ਆਓ, ਬਹੁਤ ਵਧੀਆ ਬਾਬਾ ਜੀ। ਜੀ ਲੱਗਿਆ ਹੋਇਆ, ਠੰਡਾ ਤੇ ਹੁਣ ਬੱਦਲਵਾਈ ਹੋਈ ਪਈ ਆ। ਦੇਖਦੇ ਆ ਅੱਗੇ ਚੱਲਦੇ ਆ। ਆ ਦੇਖੋ ਨਦੀ। ਦੇਖੋ ਜੀ ਲਾਪਰਵਾਹੀ ਦਾ ਨਤੀਜਾ, ਆਲਟੋ ਗੱਡੀ ਆ। ਤੇ ਜਾਂਦੇ ਜਾਂਦੇ ਹੋ ਗਿਆ ਸਾਨੂੰ ਹਨੇਰਾ। ਤੇ ਵਿਊ ਦੇਖੋ ਕਿੰਨਾ ਸੋਹਣਾ, ਜਿਹੜੇ ਘਰ ਪਹਿਲਾਂ ਦਿਖਾਏ ਸੀਗੇ ਲਾਈਟਿੰਗ ਦੇਖੋ ਰਾਤ ਨੂੰ ਕਿੰਨੇ ਸੋਹਣੇ ਲੱਗਦੇ ਨੇ, ਬਾਹਲਾ ਘੈਂਟ ਲੱਗ ਰਿਹਾ ਸੀਗਾ ਦੇਖਣ ਦੇ ਵਿੱਚ। ਤੇ ਜਾਂਦੇ ਜਾਂਦੇ ਜੀ ਮੀਂਹ ਪੈਣ ਲੱਗ ਗਿਆ ਸੀਗਾ ਤੇ ਸਾਨੂੰ ਰੁਕਣਾ ਪਿਆ। ਤੇ ਆਹ ਨਿੱਕਾ ਜਿਹਾ ਢਾਬਾ ਸੀਗਾ ਬਾਈ ਦਾ, ਤੇ ਉੱਥੇ ਹੀ ਬੈਠੇ, ਬੈਠਣ ਨੂੰ ਹੈਗੀਆਂ ਸੀ ਕੁਰਸੀਆਂ। ਥੋੜਾ ਜਿਹਾ ਟਾਈਮ ਬੈਠੇ, ਘੰਟਾ ਕੁ ਬੈਠਣਾ ਪਿਆ ਜੀ, ਘੰਟਾ ਮੀਂਹ ਪਈ ਗਿਆ ਤੇ ਮੀਂਹ ਹਟ ਗਿਆ। ਤੇ ਉਹ ਬਾਈ ਬੈਠੇ ਆ ਜਿਹੜੇ ਸਾਹਮਣੇ ਕੁਰਸੀਆਂ ਤੇ, ਇਹ ਵੀ ਗੱਡੀ 'ਚ ਸੀਗੇ ਨੋਵਾ, ਇਹਨਾਂ ਦੀ ਗੱਡੀ ਦਾ ਟਾਇਰ ਪਾੜ ਗਿਆ ਸੀਗਾ। ਟਾਇਰ ਕਿਵੇਂ ਪਾਟਿਆ? ਪਹਾ ਪਹਾੜਾਂ ਤੋਂ ਪੱਥਰ ਡਿੱਗ ਗਿਆ ਸੀ ਇਹਨਾਂ ਦੀ ਗੱਡੀ ਤੇ, ਤੇ ਉਹ ਸਿੱਧਾ ਟਾਇਰ ਤੇ ਲੱਗਾ, ਟਾਇਰ ਹੀ ਪਾੜ ਗਿਆ ਸੀਗਾ ਤੇ ਬਚਤ ਰਹਿ ਗਈ ਬਾਈਆਂ ਦੀ। ਅਸੀਂ ਰਾਤ ਕੱਟੀ ਜੀ ਗੁਰਦੁਆਰਾ ਪਿੱਪਲੀ ਸਾਹਿਬ, ਇਹ ਰਸਤੇ ਦੇ ਵਿੱਚ ਪੈਂਦਾ ਆ ਤੇ ਵਧੀਆ ਰਹਿ ਸੀ। ਆ ਦੇਖ ਸਕਦੇ ਹੋ ਜਿੱਥੇ ਉਹ ਪੌੜੀ ਦੇਖਦੇ ਹੋ ਵਾਈਟ ਕਲਰ ਨੀਲੀਆਂ ਚਾਦਰਾਂ ਵਾਲਾ, ਇਹ ਗੁਰੂ ਘਰ ਦਾ ਹਾਲ ਬਣਿਆ ਹੋਇਆ ਜੀ ਪੈਣ ਲਈ, ਇਹ ਗੁਰੂ ਘਰ ਦਾ ਕੰਮ ਚੱਲਦਾ ਜੀ। ਤੇ ਆਹ ਜਾ ਰਹੇ ਨੇ ਸਾਡੇ ਸਾਹਮਣੇ ਅੱਗੇ ਫੌਜੀ ਸਾਹਿਬ, ਇਹਨਾਂ ਨੇ ਸਾਨੂੰ ਰਸਤੇ ਵਿੱਚ ਰੋਕਿਆ ਸੀਗਾ ਹੱਥ ਦੇ ਕੇ, ਕਹਿੰਦੇ ਵੀ ਅੱਗੇ ਪਹਾੜ ਖਿਸਕ ਗਿਆ, ਰਸਤਾ ਬੰਦ ਆ। ਤੇ ਆਪਣੇ ਕੱਪੜੇ ਵੀ ਗਿੱਲੇ ਸੀਗੇ ਜੀ ਰਾਤ, ਤੇ ਬੂਟ ਵੀ ਗਿੱਲੇ ਸੀਗੇ, ਬੂਟ ਤਾਂ ਸੁੱਕੇ ਨਹੀਂ ਸੀਗੇ, ਕੱਪੜੇ ਤਾਂ ਚਲੋ ਸੁੱਕ ਗਏ ਸੀਗੇ ਰਾਤ, ਪਰਨਾ ਆਪਾਂ ਨੇ ਕਵਰ ਕਰ ਲਿਆ, ਪਰਨਾ ਵੀ ਗਿੱਲਾ ਹੋ ਗਿਆ ਸੀਗਾ। ਤੇ ਬਾਕੀ ਚੱਲਦੇ ਆਂ ਜੀ ਅੱਗੇ, ਬੱਦਲ ਦੇਖ ਸਕਦੇ ਹੋ ਤੁਸੀਂ, ਬੱਦਲਵਾਈ ਫੇਰ ਵੀ ਆ, ਬਾਕੀ ਬੱਦਲਾਂ ਦੇ ਵਿੱਚ ਹੀ ਫਿਰਦੇ ਆਂਗੇ, ਪਹਾੜ ਇੰਨੇ ਉੱਚੇ ਨੇਗੇ। ਤੇ ਠੰਡ ਵੀ ਸੀਗੀ, ਠੰਡ ਵੀ ਲੱਗ ਰਹੀ ਸੀਗੀ। ਤੇ ਜਾ ਰਹੇ ਜੀ, ਆ ਰਹੇ ਨੇ ਆਪਣੇ ਗੈਰੀ ਬਾਈ ਤੇ ਲਾਡੀ ਬਾਈ। ਗੈਰੀ ਦਾ ਪੀ ਕੇ ਹੀ ਲੱਗਦਾ ਗਾ, ਦੇਖੋ ਦੇਖ ਸਕਦੇ ਹੋ ਲੱਗ ਰਿਹਾ ਪੀ ਕੇ। ਅਸੀਂ ਤਿਆਰ ਖੜੇ ਸੀਗੇ ਜਾਣ ਲਈ ਤੇ ਆਪਣਾ ਪਿੱਛੋਂ ਕਾਗਜ਼ ਜਿਹਾ ਫੇਰ ਨਿਕਲ ਗਿਆ ਸੀਗਾ, ਪਾਉਣੇ ਨੂੰ ਸਹੀ ਕਰਦੇ ਆ। ਜਾ ਰਹੇ ਹਾਂ ਜੀ ਅੱਗੇ ਨੂੰ, ਦੇਖਦੇ ਆਂਗੇ। ਤੇ ਅੱਗੇ ਜਾਂਦੇ ਜਾਂਦੇ ਜੀ ਉਹੀ ਕੰਮ ਹੋ ਗਿਆ ਜਿਹੜਾ ਫੌਜੀ ਨੇ ਦੱਸਿਆ ਸੀਗਾ, ਕਹਿੰਦੇ ਵੀ ਰਸਤਾ ਬੰਦ ਆ, ਤੇ ਉਹ ਰਸਤੇ ਤੇ ਅਸੀਂ ਪਹੁੰਚ ਗਏ ਸੀਗੇ। ਤੇ ਦੇਖਦੇ ਹਾਂ ਜੀ ਜਾਮ ਤਾਂ ਬਹੁਤ ਵੱਡਾ ਲੱਗਿਆ ਹੋਇਆ ਆ, ਦੇਖਦੇ ਆਂਦੇ ਆ ਪਹਾੜ ਛੋਟੇ ਛੋਟੇ ਬੱਟੇ ਖਿਸਕੇ ਹੋਏ ਨੇ ਉੱਪਰੋਂ, ਤੇ ਅੱਗੇ ਉਹ ਰਸਤਾ ਬੰਦ, ਰਸਤਾ ਹੋ ਗਿਆ ਬੰਦ। ਉਹੀ ਕੰਮ ਹੋ ਗਿਆ ਜਿਹਤੋਂ ਮੈਂ ਡਰਦਾ ਸੀ। ਦੇਖਦੇ ਜੀ ਕਿੰਨਾ ਟਾਈਮ ਲੱਗੂਗਾ, ਰੁਕਦੇ ਹਾਂ ਹੁਣ, ਕਰਦੇ ਹਾਂ ਵੇਟ ਰਸਤਾ ਕਲੀਅਰ ਹੋਣ ਦੀ, ਦੇਖਦੇ ਹਾਂ ਕਿੰਨਾ ਕੁ ਟਾਈਮ ਰੁਕਣਾ ਪਊਗਾ। ਇੱਥੋਂ ਇਹਦਾ ਸਰੀਏ ਜੇ ਪਾਏ ਹੋਏ ਸੀਗੇ ਬਹੁਤ, ਫੇਰ ਵੀ ਡਿੱਗ ਗਿਆ ਆ। ਇੱਧਰ ਵੀ ਜਾਮ ਲੱਗ ਗਿਆ ਸੀ, ਲੱਗੇ ਸੀਗੇ ਚਲਾਉਣ, ਚਲਾ ਲਈ ਸੀ ਵੈਸੇ ਇੱਕ ਦੋ ਵਾਰੀ, ਤੇ ਹੁਣ ਉਹ ਕਹਿੰਦੇ ਪੱਥਰ ਡਿੱਗਣਾ ਆ ਬੜਾ, ਦੇਖਿਆ ਹੋਣਾ ਕੋਈ ਵੱਡਾ ਪੱਥਰ, ਦੇਖਦੇ ਆਂਗੇ। ਉਹ ਦੇਖੋ ਚੱਲ ਪਈ ਜੀ ਮਸ਼ੀਨ, ਕਰ ਰਿਹਾ ਬਾਈ ਸਾਫ਼। ਰਸਤਾ ਹੈਗਾ ਪੂਰਾ ਖਤਰਾ ਹੋ, ਜਾਣੀ ਕਿ ਉੱਪਰੋਂ ਵੀ ਆਉਣ ਦਾ ਖਤਰਾ ਆ ਹਨਾ, ਸਿੱਧਾ ਜੇਸੀਬੀ ਮਸ਼ੀਨ ਤੇ ਆ ਕੇ ਲੱਗੇਗਾ। ਪਰ ਬਾਈ ਫੇਰ ਵੀ ਲੱਗ ਗਿਆ ਕਰਨ ਸਾਫ਼। ਜਿਗਰਾ ਹੀ ਆ ਬਾਈਆਂ ਦਾ ਇਹਨਾਂ ਦਾ ਵੀ, ਉੱਤਰਾਖੰਡ ਵਾਲਿਆਂ ਦਾ, ਬਿਨਾਂ ਜਿਗਰੇ ਤੋਂ ਨਹੀਂ ਜਾਇਆ ਜਾਂਦਾ। ਥੱਲੋਂ ਦੀ ਲੰਘਣ ਨੂੰ ਵੀ ਡਰਦੇ ਨੇ ਲੋਕ, ਦੇਖ ਲਓ ਤੁਸੀਂ। ਉਹ ਜਣ ਉਹਨੇ ਉਹ ਸੀਸਾ ਖੋਲ ਲਿਆ, ਕਹਿੰਦਾ ਵੀ ਬਾਈ ਕਹਿੰਦਾ ਸੀਸਾ ਖੋਲ ਲਿਆ, ਜੇ ਕੋਈ ਆਊ ਤਾਂ ਛਾਲ ਮਾਰ ਜੀ, ਮਸ਼ੀਨ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਬੰਦਾ ਜ਼ਰੂਰੀ ਆ ਹਨਾ। ਜਾਂਦਾ ਬਾਈ ਭਜਾਈ ਮਸ਼ੀਨ, ਪੂਰੇ ਐਕਸਪਰਟ ਨੇ ਬਾਈ ਮਸ਼ੀਨਾਂ ਵਾਲੇ। ਉਹ ਪਰਾਂ ਕਰਤੀ ਸੀ, ਕਹਿੰਦੇ ਪੱਥਰ ਆ ਰਿਹਾ ਹੈਗਾ। ਹੈਗਾ ਤਾਂ ਰਿਸਕੀ ਕੰਮ ਆ ਬਹੁਤ ਵੈਸੇ, ਉਹ ਬਾਈ ਫੇਰ ਵੀ ਰਿਸਕੀ ਕੰਮ ਕਰ ਰਿਹਾ। ਆ ਦੇਖੋ ਬੜਾ ਪੱਥਰ ਲੈ ਕੇ ਉਹ ਜਾ ਰਿਹਾ ਜੀ, ਪੂਰਾ ਖਤਰਨਾਕ ਸੀਨ ਹੈਗਾ। ਉਹ ਦੇਖੋ ਸਿੱਧਾ ਨਦੀ ਦੇ ਵਿੱਚ ਗਿਆ, ਇਹ ਅੱਗੇ ਕੱਢਦਾ ਜਾਂਦਾ ਗਾ। ਇਹ ਉਹ ਡਿੱਗ ਗਿਆ ਨਦੀ ਦੇ ਵਿੱਚ ਹੀ ਜਾ ਕੇ ਡਿੱਗਿਆ। ਵਾਹ ਜੀ ਵਾਹ, ਸਾਰੇ ਲੋਕੀ ਦੇਖਦੇ ਪਏ। ਪਾਣੀ ਚ ਗਿਆ ਬਾਈ। ਬਹੁਤ ਤਗੜਾ ਵਿਊ ਹੈਗਾ, ਵੈਸੇ ਨਹੀਂ ਕਹਿ ਸਕਦੇ, ਥੋੜੇ ਜਿਹੇ ਟਾਈਮ ਲਈ ਰੁਕਣਾ ਪਿਆ। ਵਾਹ ਜੀ ਵਾਹ, ਬਚਾਵੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਿਹਰ ਰੱਖਣਾ, ਸਹੀ ਟਾਈਮ ਨਾਲ ਪਹੁੰਚ ਜਾਂਗੇ। ਥੋੜਾ ਟਾਈਮ ਪਿਆ ਵਾ ਬਹੁਤ, ਬਸ ਛੇ ਸੱਤ ਤੱਕ ਵੱਜੇ ਆ, ਸੱਤ ਕੁ ਵੱਜੇ ਨੇ ਦੁਕਾਨ ਦੇ ਵਿੱਚ, ਸਾਢੇ ਸੱਤ ਹੋ ਗਏ ਨੇ। ਦੇਖਦੇ ਹਾਂ ਕਿੱਥੇ ਚੱਲਦੇ ਹਾਂ। ਖੜੇ ਨੇ ਸਾਰੇ ਭਰਾ ਆਪਣੇ ਵਾਲੇ ਖੜੇ ਨੇ, ਅਨਮੋਲ ਹੋਣੀ, ਲਾਡੀ ਹੋਣੀ ਵਿੱਚ ਹੀ ਖੜੇ ਨੇ। ਇਹ ਚੱਲ ਰਿਹਾ ਜੇਸੀਬੀ ਦਾ ਕੰਮ, ਦੇਖੋ ਕਰੋ ਚੈੱਕ, ਆ ਥੋੜਾ ਹੀ ਰਹਿ ਗਿਆ ਕੰਮ। ਚੱਲਦੇ ਆਂ, ਵਿਊ ਚੈੱਕ ਕਰੋ, ਬਹੁਤ ਸੋਹਣਾ ਵਿਊ ਹੈਗਾ। ਚੱਲਦਾ ਹੈਗਾ, ਖੜੇ ਨੇ ਲਾਡੀ ਹੋਣੀ ਆ, ਬਾਈ ਫੌਜੀ ਹੋਣੀ ਨੇ। ਰਸਤੇ 'ਚ ਰਾਤ ਆਪਣਾ ਅਨਮੋਲ ਆ। ਦੇਖਦੇ ਆਂ ਕੀ ਬਣਦਾ। ਗੈਰੀ ਸਾਹਿਬ ਪਤਾ ਨੀ ਕਿੱਥੇ ਨੇ, ਪੀ ਕੇ ਪਤਾ ਨੀ ਕਿੱਥੇ ਲੱਗ ਗਿਆ। ਪਰ ਦੇਖਦੇ ਆਂ ਕੀ ਬਣਦਾ ਵਾ। ਉਹ ਸਹੀ ਆ ਸਾਰਾ ਕੁਝ, ਵਧੀਆ ਰਿਹਾ ਸਫ਼ਰ, ਬਹੁਤ ਸੋਹਣਾ ਸਫ਼ਰ ਸੀਗਾ। ਆ ਖੜੀ ਆ ਜੀ ਸੀ ਹੋਰ ਆ ਗਈ ਜੀ।
ਕਿੱਧਰ ਚੱਲਿਆ ਤੂੰ ਭੈਣ ਚੋ?
ਉਹ ਥੱਲੇ ਨਾ ਜੀ ਬਾਈ ਓਏ, ਉਹ ਨਿਗਾਹ ਜਿਹਾ ਲੰਘ ਗਿਆ ਮੂਹਰੇ ਦੱਸ। ਹੁਣ ਦੂਜੀ ਮਸ਼ੀਨ ਲਾ ਦੀ, ਉਹ ਖੜਾਤੀ ਉਹਨਾਂ ਨੇ, ਪਤਾ ਨੀ ਕੀ ਚੱਕਰ ਹੈਗਾ ਜੀ। ਦੇਖਦੇ ਆਂ ਇਹ ਲਾਉਣਗੇ, ਪਤਾ ਨੀ ਕੀ ਕਰਨਗੇ। ਇਹਦਾ ਬਾਈ ਨੇ ਇੱਥੇ ਖੜਾ ਲਈ ਮਸ਼ੀਨ।
ਦੇਖੋ ਕੀ ਹੁੰਦਾ ਸਿਸਟਮ, ਕੀ ਕਰਨਗੇ ਦੇਖਦੇ ਆਂਗੇ। ਨਹੀਂ ਤੋਰ ਲਈ ਬਾਈ ਨੇ ਅੱਗੇ, ਚੱਲੀ ਜਾ ਰਿਹਾ ਕੰਮ। ਥੋੜਾ ਜਿਹਾ ਸੀਗਾ ਪਰ ਬੜੇ ਬੜੇ ਪੱਥਰ ਨੇਗੇ। ਨਿਕਲ ਜਾਵੇ ਚੱਲੀਏ, ਬਹੁਤ ਇਕੱਠ ਹੋਇਆ ਹੋਇਆ ਹੁਣ। ਇਕੱਠ ਅੱਗੇ ਹੋਈ ਹੋ ਜਾ ਰਿਹਾ ਹੈਗਾ ਬਹੁਤ, ਉਹ ਥੋੜਾ ਥੋੜਾ ਕਰਕੇ ਹੁਣ ਹੋਈ ਹੋ ਜਾਣਾ। ਅਸੀਂ ਹੈਗੇ ਬੱਦਲਾਂ ਦੇ ਵਿੱਚ ਹਾਂ, ਜੰਮੀ ਬੱਦਲਾਂ ਦੇ ਵਿੱਚ ਹਾਂ। ਦੇਖੋ ਬੱਦਲ ਹੀ ਨੇਗੇ ਬਸ, ਐ ਸਮਝੋ ਸਵਰਗਾਂ ਚ ਆਏ, ਸਵਰਗਾਂ ਚ। ਉੱਪਰੋਂ ਵੀ ਆ ਦੇਖੋ ਥੋੜੇ ਥੋੜੇ ਡਿੱਗ ਰਹੇ ਨੇ ਹਲੇ। ਆਹ ਮਸ਼ੀਨ ਵਾਲਾ ਬਾਈ ਉਹ ਖੜਾ ਜਿਹੜਾ ਲਾਲ, ਉਹ ਨਹੀਂ ਬੈਠਾ ਆ ਕੂਲਰ ਤੇ ਨਾ ਆ ਜਾਂਦਾ। ਥੋੜਾ ਡਰਦਾ ਸੀ ਬਾਈ, ਯਾਰ ਡਰ ਹੈਗਾ ਵੀ ਆ, ਬਣਦਾ ਵੀ ਆ ਹਨਾ, ਉੱਪਰੋਂ ਪੱਥਰ ਆ ਜਾਣਾ ਔਖਾ ਹੀ ਹੈਗਾ। ਤੇ ਹੁਣ ਆਹ ਬਾਈ ਆ ਜਿਹੜਾ ਪੂਰਾ ਧੱਕਾ ਦਿੰਦਾ, ਇਹ ਚੱਕ ਰਿਹਾ ਹੈਗਾ, ਇਹ ਕਰ ਰਿਹਾ ਹੈਗਾ। ਦੇਖੋ ਜੇਸੀਬੀ ਨਾਲ ਸਾਰਾ ਕੁਛ ਖੜੀ ਆ ਕਰ ਰਿਹਾ ਬਾਈ, ਕਰ ਦੂਗਾ ਜਲਦੀ ਉਹ ਰਸਤਾ ਸਾਫ। ਉੱਪਰੇ ਚੜਾਤੀ ਬਾਈ ਨੇ ਜੇਸੀਬੀ ਉੱਪਰੇ, ਉਹਦੇ ਬੱਟਿਆਂ ਦੇ ਉੱਪਰ ਹੀ ਚੜਾਤੀ ਦਾ, ਚੱਕ ਰਿਹਾ ਬੱਟੇ। ਹੋ ਗਿਆ ਰਸਤਾ ਸਾਫ, ਫਿਰ ਚੱਲਦੇ ਆਂ ਜੀ ਅੱਗੇ। ਉੱਪਰੋਂ ਖਤਰਾ ਵਾ ਉਹਦਾ, ਮਤਲਬ ਨੀਚੋਂ ਸਾਫ਼ ਕਰਦੇ ਆ। ਉਹ ਦੇਖੋ ਪਹਾੜ ਕਿੱਡਾ ਬੱਟਾ ਆਇਆ ਸੀਗਾ, ਬੱਟਾ ਬਹੁਤ ਤੇਜ਼ ਤੇਜ਼ ਨਾਲ ਆਇਆ ਸੀ ਬੱਟਾ। ਦੇਖਿਓ ਤੁਸੀਂ ਬੱਟਾ ਆ ਰਹੇ ਨੇ ਉੱਪਰੋਂ, ਵੈਸੇ ਥੋੜੇ ਆ ਰਹੇ ਨੇ ਹਲੇ ਸਹੀ ਨਾ ਆਵੇ। ਬਾਬਾ ਜੀ ਧੱਕਾ ਰੱਖੋ, ਹੋਈ ਰਿਹਾ ਸਾਰਾ ਕੁਛ। ਉਹ ਦੇਖੋ ਬਾਈ ਲੈ ਕੇ ਜਾ ਰਿਹਾ ਨਾ ਉੱਪਰ ਨੂੰ ਚੜਾ ਕੇ ਪਹਾੜਾਂ ਦੇ ਬੱਟਿਆਂ ਦੇ ਉੱਪਰ ਹੀ ਜਾਈ ਜਾਂਦਾ ਬਾਈ, ਉਹ ਨਹੀਂ ਲੱਗਦਾ ਜੀ ਉੱਪਰ ਫੇਰ ਹੀ ਰਸਤਾ ਸਾਫ਼ ਹੋਊਗਾ, ਨਹੀਂ ਤਾਂ ਹੋਣਾ ਨਹੀਂ ਰਸਤਾ ਸਾਫ਼। ਅੱਗੇ ਉੱਧਰ ਵੀ ਬਹੁਤ ਇਕੱਠ ਹੋਇਆ ਪਿਆ ਗਾ। ਤੇ ਆ ਦੇਖੋ ਖੜੇ ਨੇ ਸਾਰੇ ਭਾਈ, ਉਡੀਕ ਰਹੇ ਨੇ ਰਸਤੇ ਨੂੰ। ਇੱਧਰ ਵੀ ਉਹ ਬਾਬਾ ਜੀ ਆਉਂਦੇ ਇੱਕ ਨਾਲੇ ਲੰਘ ਰਿਹਾ ਜਿਹੜਾ ਵਿੱਚ ਤੁਹਾਨੂੰ ਦਿਖਾਇਆ ਸੀ ਵੀਡੀਓ ਦੇ ਵਿੱਚ, ਡਰਦਾ ਹੀ ਨਹੀਂ ਹੈਗਾ ਉੱਥੇ। ਉਹ ਲੰਘਿਆ ਰੋਕ ਤਾਂ ਕੰਮ ਕਰਦਾ, ਉਹ ਡਿੱਗ ਗਿਆ, ਉਹ ਡਿੱਗ ਗਿਆ, ਦੇਖੋ ਡਿੱਗ ਗਿਆ। ਸੱਟ ਖਾਣ ਵਾਲੇ ਕੰਮ ਕਰਦਾ ਬਾਬਾ ਦੇ। ਹੁਣ ਡਿੱਗ ਗਿਆ, ਸੱਟ ਲੱਗਣੀ ਸੀ ਉਹਦੇ, ਮੰਨਦਾ ਨਹੀਂ ਹੈਗਾ। ਕੀ ਫਾਇਦਾ ਉਹ ਗੱਲਾਂ ਦਾ ਦੱਸ, ਕੰਮ ਰੋਕ ਰਿਹਾ ਉੱਧਰੋਂ ਪਹਾ ਪੱਥਰ ਆ ਜਾਵੇ ਦੱਸ ਕੋਈ ਹੋਰ। ਉਹਦਾ ਵਿੱਚ ਲੰਘਿਆ ਜਾ ਰਿਹਾ ਸੀ, ਦੇਖਿਆ ਹੋਊ ਤੁਸੀਂ, ਸੱਟ ਖਾ ਲੈਣੀ ਸੀ ਦੱਸ ਵੀ ਤੂੰ ਰੁਕ ਜਾ ਥੋੜਾ ਜਿਹਾ, ਕਿੱਡੀ ਕੁ ਗੱਲ ਆਈ, ਪੰਜ ਚਾਰ ਮਿੰਟ ਲੇਟ ਵਗ ਜਾਏਗਾ। ਉਹ ਲੰਘ ਗਿਆ, ਉਹ ਜਾ ਰਿਹਾ, ਡਿੱਗ ਗਿਆ ਸੀ, ਬਚ ਗਿਆ, ਸੱਟ ਲੱਗਣੀ ਸੀਗੀ। ਉਹ ਫੇਰ ਡਿੱਗ ਗਿਆ ਸੀਗਾ, ਮਿਸ ਹੋ ਗਿਆ ਸੀਨ। ਦੱਸ ਸਾਧੂ ਬੰਦਾ ਹੈਗਾ ਵੀ ਤੂੰ ਨਾ ਉਹ ਕਰ, ਕੰਮ ਰੋਕ ਰਿਹਾ ਗਾ, ਕੀ ਫਾਇਦਾ। ਆ ਗਿਆ ਦੂਸਰਾ ਮਸ਼ੀਨ ਵਾਲਾ।
ਦੇਖੋ ਜੀ, ਐ ਥੋੜਾ ਜਿਹਾ ਰੁਕਾਵਟ ਆ ਜਾਂਦੀ ਆ। ਫਿਲਹਾਲ ਤਾਂ ਇੱਕੇ ਰੁਕਾਵਟ ਆਈ ਆ ਜੱਦੀ, ਜਦੋਂ ਦੇ ਅਸੀਂ ਤੁਰੇ ਆ ਇਹ ਰੁਕਾਵਟ ਆਈ ਆ ਸਾਨੂੰ, ਤੇ ਹੋਰ ਕੋਈ ਨਹੀਂ ਆਈ। ਹਾਂਜੀ ਹਾਂਜੀ ਜਾਂਦੇ ਆ ਬਾਈ, ਇਹਨਾਂ ਦਾ ਕੰਮ ਆ। ਸਾਈਡ ਤੇ ਹੋ ਗਿਆ ਬਾਈ ਕਹਿੰਦੇ ਇਹ ਥੋੜਾ ਜਿਹਾ ਪਤਾ ਨਹੀਂ ਕੀ ਚੱਕਰ ਪੈ ਗਿਆ, ਆਪਸ 'ਚ ਲੜ ਪਏ ਇਹ,
बिहारी है, प्रशासन के बल का यही बात आया है। अरे इसको समझाना बयान से हमारा
ਲੜ ਪਏ ਬਾਈ, ਪਤਾ ਨਹੀਂ ਕਿ ਉਹਨਾਂ ਨੇ ਇਕੱਠੇ ਆਏ ਨੇ, ਫਿਰ ਵੀ ਪਤਾ ਨਹੀਂ ਕੀ ਹੋਇਆ ਬਾਈ।
है, क्या पैसे नहीं बोलता है, बड़का वीआईपी बन रहा है। देख रहे हो टिकट यहाँ से टिकट यहाँ से चूड़ी बन के पैसे लगे ले है। पहले अपना आदमी को समझाना यार, कल कल से पहले हुए, कल रात से पहले हुए वो वीआईपी के लिए जाओ गाड़ी करके ट्रेन छोड़ो।
ਇਧਰੋਂ ਮਾਲ
नहीं तो नहीं बोला तो बैंक से पहले बोली है कि सब चूड़ी पहन ले है, मुंह में कर देंगे।
ड्राइवर बोला कि भाई
सारे यहाँ से बंदा चलने के लिए
उत्तराखंड कह रहा नहीं है, बाकी
पहले
गधा बना रहा है।
ਕੰਮ ਵੱਧ ਗਿਆ ਬਾਈ ਇਹਨਾਂ ਦਾ, ਲੜ ਪਏ ਬਾਈ।
तो फेंक देंगे जी भाई, पता नहीं चलेगा। तू जाएगा पहले नीचे, तू जाएगा, फैलेगा, तू फैलेगा। आप इनके साथ हैं भैया, आप समझ रहे हैं ना? गाड़ी बट्टा यहाँ लड़ाई झगड़ा करने के लिए आए।
ਰਸਤਾ ਹੋ ਗਿਆ ਖਾਲੀ, ਬਸ ਸਾਫ਼ ਕਰ ਦਿੱਤਾ ਬਾਈਆਂ ਨੇ ਜੇਸੀਬੀ ਨਾਲ, ਤੇ ਪੂਰਾ ਗਾਹ ਪੈਣ ਨੂੰ ਤਿਆਰ ਆ। ਇਕੱਠ ਦੇਖੋ ਪੂਰਾ ਇਕੱਠ ਆ। ਬਾਈ ਆਪਣੇ ਭਰਾ ਨੇਗੇ। ਕੀ ਬਣਦਾ ਕਰੋ ਚੱਲ। ਰਸਤਾ ਖੁੱਲ ਗਿਆ, ਜਾਂਦੇ ਆਗੇ। ਭੀੜ ਦੇਖ ਲਓ ਕਿੰਨੀ ਹੈ ਜੀ। ਚੱਲੀ ਜਾ ਰਿਹਾ, ਕਰੀ ਜਾ ਰਹੇ ਨੇ ਸਾਫ਼ ਕਰ, ਥੋੜਾ ਹੀ ਰਹਿ ਗਿਆ ਬਸ, ਹੋ ਗਿਆ ਸਾਫ਼। ਦੋ ਦੋ ਮਸ਼ੀਨਾਂ ਲੱਗੀਆਂ ਹੋਈਆਂ ਜੀ, ਤੇ ਅੱਗੇ ਚਾਲੇ ਪਾਉਣੇ ਆ, ਫਿਰ ਦੇਖਦੇ ਆ ਅੱਗੇ ਦਾ। ਹੋ ਗਿਆ ਸ਼ੁਰੂ ਟ੍ਰੈਫਿਕ, ਭੀੜ ਭੜੱਕਾ ਪੂਰਾ। ਦੇਖੋ ਜੀ
भाई पत्ते रखे लिए
ਸਾਰਾ।
ਪਿੱਛੇ ਨੂੰ ਕਰੋ ਇਹਨਾਂ ਨੂੰ ਬੇਟੇ।
ਨਹੀਂ ਨਹੀਂ ਬਿਲਕੁਲ ਨਹੀਂ।
ਵੀਰੇ ਕਿਵੇਂ ਆ ਰਸਤਾ, ਸਾਫ ਆ? ਓਕੇ ਬਾਈ। ਦੇਖ ਲਓ ਹਿਮਾਚਲ ਵਾਲੇ। ਖੁੱਲ ਗਿਆ ਜੀ ਰਸਤਾ, ਚੱਲਦੇ ਆ ਹੁਣ। ਬਾਈ ਲੋਡ ਸੀਗਾ ਰਸਤਾ, ਵਧੀਆ ਮੱਥਾ ਵਧੀਆ ਟੇਕ ਗਿਆ। ਚੱਲਦੇ ਆ। ਪੀਕੇ ਹੋਣੀ ਆਪਣੇ ਆ ਫੌਜੀ ਹੋਣੀ ਨੇ ਬਾਈ ਅੰਬਾਲੇ ਸਾਈਡ ਤੋਂ, ਤੇ ਆ ਆਪਾਂ ਕੇ ਅਨਮੋਲ ਭਰਾ ਆਪਣਾ ਪੀਆਂਗੇ ਜੀ। ਰਸਤਾ ਖੁੱਲ ਗਿਆ ਆ, ਲਾਸਟ ਬੱਸ ਆ ਗਈ ਉਧਰੋਂ, ਉਧਰਲੇ ਆ ਰਹੇ ਸੀਗੇ ਪਹਿਲਾਂ, ਹੁਣ ਅਸੀਂ ਚੱਲਦੇ ਆਂਗੇ। ਬੋਲੇ ਸੋ ਨਿਹਾਲ। ਪਹਾੜ ਮੋਟਰਸਾਈਕਲ। ਜਾਂਦੇ ਜਾਂਦੇ ਆਈ ਇੱਕ ਟਰਨਲ, ਜਿਹੜੀ ਕਿ ਸੌ ਦੋ ਸੌ ਮੀਟਰ ਦੀ ਸੀਗੀ, ਜ਼ਿਆਦਾ ਲੰਬੀ ਨਹੀਂ ਸੀਗੀ। ਗਰਦ ਬੜੀ ਸੀਗੀ ਅੰਦਰ। ਨਿਕਲ ਰਹੇ ਹਾਂ ਜੀ ਟਰਨਲ ਦੇ ਵਿੱਚੋਂ, ਵਧੀਆ ਲੱਗਿਆ, ਪਹਿਲੀ ਵਾਰੀ ਟਰਨਲ ਵਿੱਚ ਦੀ ਲੰਘੇ ਸੀਗੇ। ਟਾਟਾ ਸੁਮੋ ਜਾ ਰਹੀ ਹੈਗੀ ਤੇ ਆਹ ਆਪਣੇ ਫੌਜੀ ਸਾਹਿਬ ਜੀ ਜਾ ਤੇ ਕਿੰਨੇ ਜਣੇ ਰਹਿ ਗਏ ਅਸੀਂ। ਰਸਤਾ ਬੜਾ ਬੰਦ ਹੁੰਦਾ, ਫਿਰ ਅਸੀਂ ਖਿੱਚ ਰਹੇ ਹਾਂਗੇ ਵੀ ਨਿਕਲ ਲਈਏ, ਪਿੱਛੇ ਕੋਈ ਨਹੀਂ ਹੈਗਾ। ਦੇਖੋ ਕਿੰਨੇ ਸੀਗੇ, ਸਾਰੇ ਪਿੱਛੇ ਰਹਿ ਗਏ।
ਫਾਈਨਲੀ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ ਪਹੁੰਚੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਜੀ। ਤੇ ਇਹ ਨਾਲ ਨਾਲ ਨਦੀ ਜਾ ਰਹੀ ਆ। ਬਹੁਤ ਸੋਹਣਾ ਗੇਟ ਬਣਿਆ ਹੋਇਆ ਸੀਗਾ ਗੁਰਦੁਆਰਾ ਸਾਹਿਬ ਦਾ। ਬਹੁਤ ਜੀ ਲੱਗਿਆ ਆ ਕੇ। ਤੇ ਵਿਊ ਦੇਖ ਸਕਦੇ ਹੋ, ਨਦੀ ਚੱਲ ਰਹੀ ਆ ਨਾਲ, ਨਦੀ ਦੀ ਆਵਾਜ਼ ਬੜੀ ਆਉਂਦੀ ਸੀਗੀ ਤੇ ਬਹੁਤ ਪਿਆਰਾ ਵਿਊ ਸੀਗਾ, ਦੇਖਣ ਨੂੰ ਬੜਾ ਸੋਹਣਾ ਲੱਗ ਰਿਹਾ ਸੀਗਾ। ਤੇ ਚੱਲਦੇ ਆਂ ਜੀ ਅੰਦਰ ਗੁਰਦੁਆਰਾ ਸਾਹਿਬ ਦੇ, ਇਸ਼ਨਾਨ ਕਰਦੇ ਆਂ ਜੀ ਤੇ ਮੱਥਾ ਟੇਕਦੇ ਆਂ, ਫਿਰ ਦੇਖਦੇ ਆਂ ਅੱਗੇ ਦਾ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਘਾਟ ਪਹੁੰਚ ਚੁੱਕੇ ਸੀਗੇ। ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ ਦਰਬਾਰ ਸਾਹਿਬ ਦੇ ਗੇਟ ਤੇ। ਤੇ ਖੱਬੇ ਹੱਥ ਪੌੜੀਆਂ ਨੇ, ਇੱਥੇ ਜੀ ਬੈਗ ਜਮ੍ਹਾਂ ਹੁੰਦੇ ਨੇ, ਆਪਣੇ ਬੈਗ ਜਮ੍ਹਾਂ ਕਰਾ ਕੇ ਜਾ ਸਕਦੇ ਹੋ ਤੁਸੀਂ। ਤੇ ਸੱਜੇ ਪਾਸੇ ਦਰਬਾਰ ਸਾਹਿਬ ਆ। ਲੰਗਰ
ਕਰ ਲਿਆ ਜੀ ਤੇ ਹੁਣ ਚੱਲੇ ਅਸੀਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ। ਪਾਣੀ ਬਹੁਤ ਠੰਡਾ ਸੀਗਾ ਨਹਾਉਣ ਲਈ, ਐਂ ਲਾ ਲਓ ਵੀ ਜਿੱਦਾਂ ਬਰਫ਼ ਪਾਈ ਹੁੰਦੀ ਆ ਪਾਣੀ ਦੇ ਵਿੱਚ ਨਾ, ਇੰਨਾ ਠੰਡਾ ਪਾਣੀ ਸੀਗਾ, ਬਹੁਤ ਠੰਡਾ। ਬੈਗ ਅਸੀਂ ਪੈਕ ਕਰ ਲਿਆ, ਜਿਹੜਾ ਉੱਪਰ ਸਮਾਨ ਲੈ ਜਾਣਾ ਇੱਕ ਬੈਗ ਉੱਥੇ ਜਮ੍ਹਾਂ ਕਰਾ ਕੇ ਜਾਵਾਂਗੇ ਤੇ ਚੱਲਦੇ ਹਾਂ ਜੀ ਮੱਥਾ ਟੇਕਣ। ਪਾਣੀ ਦੀ ਬੜੀ ਆਵਾਜ਼ ਆਉਂਦੀ ਹੋਣੀ, ਲਵੇ ਉਹ ਜਿਹੜੀ ਚੱਲਦੀ ਆ ਨਦੀ, ਉਹ ਚੱਲ ਰਹੀ ਆ ਬਹੁਤ ਤੇਜ਼। ਤੇ ਪ੍ਰਸਾਦਾ ਅਸੀਂ ਛਕ ਲਿਆ ਆ। ਤੇ ਆਹ ਬਾਈ ਆਹ ਹਥਿਆਰ ਜ਼ਰੂਰੀ ਚਾਹੀਦਾ ਹੁੰਦਾ ਗਾ ਜਾਣ ਲਈ। ਤੇ ਹੁਣ ਅਸੀਂ ਤੁਰਨ ਲੱਗਿਆ ਹੇਮਕੁੰਟ ਸਾਹਿਬ ਨੂੰ। ਪ੍ਰਸਾਦਾ ਪਾਣੀ ਅਸੀਂ ਛਕ ਲਿਆ ਗਾ ਤੇ ਆਹ ਖੜਾ ਅਨਮੋਲ। ਚੱਲਦੇ ਆ, ਵਿਊ ਦੇਖੋ ਕਿੰਨਾ ਸੋਹਣਾ। ਤੇ ਮੱਥਾ ਆਪਾਂ ਟੇਕ ਲਿਆ ਆ, ਹੁਣ ਚੱਲਦੇ ਆ ਅੱਗੇ, ਚਾਲੇ ਪਾਉਂਦੇ ਆ। ਦਰਬਾਰ ਸਾਹਿਬ ਦੀ ਵੀਡੀਓ ਨਹੀਂ ਬਣਾਉਣ ਦਿੱਤੀ ਸੀਗੀ, ਬਾਬਾ ਜੀ ਕਹਿੰਦੇ ਬਣਾਉਣੀ ਨਹੀਂ ਹੈਗੀ, ਤੇ ਮੈਂ ਕਿਹਾ ਚਲੋ ਕੋਈ ਨਹੀਂ। ਹੁਣ ਚੱਲਦੇ ਆ, ਰਸਤਾ ਬੜਾ ਤੁਰ ਕੇ ਆ। ਤੇ ਆਹ ਜਿਹੜਾ ਹਥਿਆਰ ਹੈਗਾ ਇਹ ਜ਼ਰੂਰੀ ਚਾਹੀਦਾ ਗਾ ਉੱਥੇ ਹਨਾ, ਹਰੇਕ ਲਈ ਚਾਹੀਦਾ, ਮੁੰਡੇ ਆ ਚਾਹੇ ਬਜ਼ੁਰਗ ਆ ਚਾਹੇ ਕੋਈ ਵੀ ਆ, ਉਹਦੇ ਲਈ ਚਾਹੀਦਾ ਗਾ, ਇਹ ਜ਼ਰੂਰੀ ਹੈਗਾ। ਤੇ ਆ ਭਲਵਾਨ ਜੀ ਆ ਗਏ ਆਪਣੇ ਅੰਬਾਲੇ ਵਾਲੇ। ਤੇ ਚੱਲਦੇ ਆ, ਬਾਕੀ ਦੇਖਦੇ ਆ। ਬਾਈ ਨੇ ਮੈਨੂੰ ਗਿਫਟ ਕਰਤੀ, ਬਾਈ ਜੀ ਕਹਿੰਦਾ ਤੁਸੀਂ ਜਾ ਰਹੇ ਹੋ, ਮੈਂ ਕਿਹਾ ਹਾਂਜੀ। ਤੇ ਬਾਈ ਕਹਿੰਦਾ ਆ ਲੈ ਜਾਓ ਲੈ। ਮੈਂ ਕਿਹਾ ਚੱਲ ਧੰਨਵਾਦ ਬਾਈ ਤੇਰਾ। ਇਹ ਨਹੀਂ ਇੱਥੇ ਡੇਢ ਸੌ ਦੋ ਸੌ ਦੀ ਦਿੰਦੇ ਆ ਵਧੀਆ, ਦੇਖੋ ਨੀਚੇ ਉਹ ਲੱਗਾ ਹੋਇਆ ਇਹਦੇ। ਚੱਲਦੇ ਆਂਗੇ, ਹਾਂਜੀ ਮਿਲਦੇ। ਚੱਲੇ ਹੇਮਕੁੰਟ ਸਾਹਿਬ ਨੂੰ, ਤਿਆਰੀ ਆ। ਤੇ ਆ ਚੱਕ ਲੀਆਂ ਛੋਟੀਆਂ ਜਾਣ ਲਈ, ਇਹ ਜ਼ਰੂਰੀ ਨੇ ਕਹਿੰਦੇ। ਹਾਂਜੀ ਤੁਰ ਪਏ ਅਸੀਂ ਹੁਣ ਸ੍ਰੀ ਹੇਮਕੁੰਟ ਸਾਹਿਬ ਨੂੰ। ਤੇ ਹੁਣ ਦੇਖਦੇ ਹਾਂ ਅੱਗੇ ਕਿੱਥੇ ਤੱਕ ਮੋਟਰਸਾਈਕਲ ਜਾਂਦੇ ਨੇਗੇ। ਤੇ ਚੈੱਕ ਕਰੋ ਵਿਊ ਕਿੰਨਾ ਸੋਹਣਾ, ਚੜ੍ਹਾਈ ਬੜੀ ਖਤਰਨਾਕ ਪਰ ਉਤਰਾਂ।
ਖਤਰਨਾਕ ਰਸਤਾ ਪੂਰਾ। ਦੇਖੀ ਜਾਓ ਸਾਰੇ ਦੀ, ਪਰ ਮੋਟਰ ਨਾਲ ਉੱਠਦਾ ਆ ਕਿਉਂਕਿ ਜ਼ਿਆਦਾ ਚੜਾਈ ਆ ਥੋੜੀ, ਬੱਟੇ ਜ਼ਿਆਦੇ ਨੇਗੇ। ਚੜਾਈ ਦਾ ਤਾਂ ਨਹੀਂ ਕੋਈ ਚੱਕਰ ਹੈਗਾ, ਪਰ ਬੱਟੇ ਜ਼ਿਆਦੇ ਕਰਕੇ ਉਹਦਾ ਚੱਕਰ ਪੈਂਦਾ। ਆ ਚੱਲਿਆ ਬਾਈ, ਦੇਖੋ ਵਿਊ ਚੈੱਕ ਕਰੋ ਕਿੰਨਾ ਸੋਹਣਾ ਆਉਂਦਾ ਬਾਈ ਆ ਮੇਰੇ ਨਾਲ ਫੌਜੀ। ਦੇਖਦੇ ਕਿੱਦਾਂ ਦਾ ਹੁਣ ਰਸਤਾ ਅੱਗੇ ਕੀ ਕਹਿੰਦਾ ਆ।